ਪੰਜਾਬ 'ਚ ਲੁੱਟ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧਦੀਆਂ ਹੀ ਜਾ ਰਹੀਆਂ ਹਨ, ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਪੰਜਾਬ 'ਚ ਅਪਰਾਧ ਹੁਣ ਇੰਨਾ ਕੁ ਵੱਧ ਗਿਆ ਕਿ ਹਨੇਰਾ ਸਵੇਰਾ ਛੱਡੋ, ਹੁਣ ਸਿਖਰ ਦੁਪਹਿਰੇ ਹੀ, ਚਿੱਟੇ ਦਿਨ ਹੀ ਪੰਜਾਬ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ ਜਗਰਾਉਂ ਤੋਂ ਸਾਹਮਣੇ ਆਈਆਂ ਹਨ, ਜਿੱਥੇ ਕਿ ਲੰਘੇ ਕੱਲ ਸ਼ਾਮ ਦੇ ਸਮੇਂ ਜਗਰਾਉਂ ਨੇੜੇ ਪਿੰਡ ਰਾਲਾਂ ਦੇ ਕੋਠੇ ਦੀ ਇਹ ਘਟਨਾ ਹੈ, ਜਿੱਥੇ ਕਿ ਇੱਥੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਰਾਲਾਂ ਦੇ ਕੋਠੇ ਨੇੜਲੇ ਉਹ ਸੂਏ ਤੇ ਇੱਕ ਸਿਲੰਡਰਾਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਜਾ ਰਹੀ ਸੀ, ਜਿਸ ਨੂੰ ਇਹ ਕਿ ਦੋ ਇਹਨਾਂ ਲੋਕਾਂ ਵੱਲੋਂ ਜਿਹੜੇ ਕਿ ਟਰਾਲੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ ਤੇ ਸਿਲੰਡਰਾਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਸੂਏ ਦੇ ਵਿੱਚ ਜਾ ਪਲਟੀ ਅਤੇ ਇਸ ਭਿਆਨਕ ਹਾਦਸੇ ਦੇ ਵਿੱਚ ਇਹ ਦੋਵੇਂ ਦੋਸ਼ੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਕਿ ਪਿੰਡ ਵਾਲਿਆਂ ਵੱਲੋਂ ਕਾਬੂ ਕੀਤਾ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁਲਿਸ ਪਹੁੰਚੀ, ਐਂਬੂਲੈਂਸ ਪਹੁੰਚੀ ਤੇ ਇਹਨਾਂ ਦੋਨਾਂ ਅਪਰਾਧੀਆਂ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ ਨਿਰਪੱਖ ਆਵਾਜ਼।